ਕਿੰਨੇ ਦਿਲ ਲੁੱਟੇ ਓਤੇ ਕਿੰਨੇ ਘਰ ਟੁੱਟੇ ਜਿਮਤਰਾ ਦੀ ਸੁਣ ਲਵੇ ਰੱਬ ਨੀ ਤੇਰੀ ਲਤ ਬਾ ਟੁੱਟੇ ਸੱਜਣਾ ਦੀ ਸੁਣ ਲਵੇ ਰੱਬ ਆਪ ਗਵਾਉਣ ਤੋਂ ਪਹਿਲਾਂ ਸੋਚਿਆ ਨਾ ਦਿਲ ਲਾਉਣ ਤੋਂ ਪਹਿਲਾਂ ਆਪਣਾ ਆਪ ਗਵਾਉਣ ਤੋਂ ਪਹਿਲਾਂ ਅਸੀਂ ਬੇਸਮਝੇ ਦਿਲ ਲਾ ਕੇ ਹਏ ਬੇਸਮਝੇ ਦਿਲ ਲਾ ਕੇ ਦਿਲ ਤੇ ਅੜੇ ਰਹੇ ਉਹ ਮੌਸਮ ਵਾਂਗੂ ਬਦਲੇ ਗਏ ਜੀ ਅਸੀਂ ਰੁੱਖਾਂ ਵਾਂਗੂ ਖੜੇ ਰਹੇ ਉਹ ਮੌਸਮ ਵਾਂਗੂ ਬਦਲੇ ਗਏ ਜੀ ਅਸੀਂ ਰੁੱਖਾਂ ਵਾਂਗੂ ਖੜੇ ਰਹੇ ਸਾਡੇ ਦਿਲ ਦੀਆਂ ਕੱਚੀਆਂ ਕੰਧਾਂ ਚੋਂ ਚਾ ਬਣ ਬਣ ਕਲਰ ਕਿਰਦੇ ਰੇ ਕੋਈ ਗਾਖ ਨਾ ਮਿਲਿਆ ਇਹਨਾਂ ਦਾ ਅਸੀਂ ਗਲਿਓ ਗਲਿਏ ਫਿਰਦੇ ਰੇ ਹਾਏ ਕੱਖਾਂ ਵਾਂਗੂ ਰੁੜ ਗਏ ਸੂਲੀ ਚੜੇ ਰੇ ਉਹ ਮੌਸਮ ਵਾਂਗੂ ਬਦਲੇ ਗਏ ਜੀ ਅਸੀਂ ਰੁੱਖਾਂ ਵਾਂਗੂ ਖੜੇ ਰੇ ਨਾਗਣੇ ਨੀਕ ਡੰਗ ਹੋਰ ਮਾਰ ਜਾ ਨਾਗਣੇ ਨੀਕ ਡੰਗ ਹੋਰ ਮਾਰ ਜਾ ਹਾਏ ਸਾਡੇ ਹਾਏ ਸਾਡੇ ਹੰਜੂਆਂ ਦਾ ਮੁੱਲ ਤਾਰ ਜਾ ਨਾਗਣੇ ਨੀ ਇੱਕ ਡੰਗ ਹੂਰ ਮਾਰ ਜਾ ਨਾਗਣੇ ਨੀ ਇੱਕ ਡੰਗ ਹੂਰ ਮਾਰ ਜਾ ਹਾਏ ਸਾਡੇ ਮੇਰਾ ਗੈਕੀ ਲੈਂਚ लवली ਮੱਟੂਈ ਪਿੰਡ ਕਿਹੜਾ ਪਿੰਡ ਕੋਲਲੀ ਥੱਬਲਾ ਕਿਹੜੀ ਜਗ੍ਹਾ ਪਿੰਡ ਦਾ ਨਾਮ ਆ ਕੋਲਲੀ ਥੱਬਲਾ ਜ਼ਿਲ੍ਹਾ ਗੁਰਦਾਸਪੁਰ ਮੈਨੂੰ ਜੀ ਸਕੂਲ ਟਾਈਮ ਤੋਂ ਸ਼ੌਂਕ ਸੀ 97 ਦੇ ਵਿੱਚ ਮੈਂ ਗਾਕੀ ਲੈਨ ਚ ਪੈ ਗਿਆ ਥੋੜਾ ਥੋੜਾ ਸ਼ੌਂਕ ਮੈਟਰ ਕਰਕੇ ਫਿਰ ਮਕਾਲ ਚ ਗਿਆ ਕਾਲਾ ਫਗਾਨਾ ਸਾਡੇ ਲੱਗੇ ਸਾਲ ਉਥੇ ਲਾਇਆ ਉਥੇ ਵੀ ਇੱਕ ਦਾ ਗੀਤ ਇਦਾਂ ਟੀਚਰਾਂ ਨੇ ਸੁਣਨਾ ਤੇ ਥੋੜਾ ਥੋੜਾ ਰੋਨੋਂ ਮੇਲਿਆਂ ਦੇ ਖਾੜੀ ਲਾਇਏ ਜੀ ਵਿਆਹਾਂ ਸ਼ਾਦੀਆਂ ਦੇ ਤੇ ਜਾਗਦਿਆਂ ਨੂੰ ਕੀਤੇ ਆਸਟਰ ਬਲਦੇਵ ਸਿੰਘ ਜੀ ਕਿਹੜੇ ਸਿੰਗਰ ਨੂੰ ਜ਼ਿਆਦਾ ਸੁਣਨਾ ਤੇ ਪਸੰਦ ਕਰਦੇ ਮੈਂ ਜੀ ਫਰੋਜ਼ ਭਾਈ ਨੂੰ ਹਾਂ ਜੀ ਫੋਚ ਸਰਜੀਤ ਪੁੱਲਰ ਰੰਦਾਵਾ ਸਾਹਿਬ ਮੈਂ ਟੇਲਰ ਦਾ ਕੰਮ ਕਰਦਾ ਇਹਨਾਂ ਆਪਣੇ ਰੋਟੀ ਦੇ ਰੁਜ਼ਗਾਰ ਵਾਸਤੇ ਪਰਿਵਾਰ ਚ ਮਰੀ ਵਾਈਫ ਮੇਰਾ ਇੱਕ ਬੇਟਾ ਵਾ ਤੇ ਇੱਕ ਬੇਟੀ ਹੈ ਇਹ ਮਲਟੀ ਨੰਬਰ ਜੀ ਦਲਜੀਤ ਸਿੰਘ ਰੂੜਾ ਕ੍ਰੇਟਰ ਕੰਪਨੀ ਨੇ ਕੀਤਾ ਅੰਮ੍ਰਿਤਸਰ ਤੋਂ ਇਹ ਗੀਤ ਸਾਵਰ ਭਾਈ ਦਾ ਰੰਜਨਾ ਜੀ ਤਰਲੋਚਨ ਸਿੰਘ ਉਹ ਕਿਲੋਮੀਟਰ ਸੀ ਕਾਫੀ ਗਾ ਚੁੱਕੇ ਨੇ ਤਰਲੋਚਨ ਸਿੰਘ ਸ਼ਸ਼ੀ ਗੱਲ ਧੀਰਾ ਗੱਲ ਸਭੀ ਤਾਰੀਵਾਲ ਆ ਇਹ ਹਰਨੀਲ ਡੋਲੀ ਜੀ ਬਹੁਤ ਵਧੀਆ ਮਲੇ ਜੀ ਦੇਖਿਆ ਇੱਕ ਦਿਨ ਸੌਰਭ ਕੋਲ ਫੋਟੋ ਪੈ ਗਈ ਕਿੱਥੋਂ ਦੀ ਫੋਟੋ ਆ ਕੈਨਰੀ ਬੋਡਰ ਦੀ ਸੌਰਭਾਜ ਦੀ ਹਾਂਜੀ ਹਾਂਜੀ ਜਿਹੜੀ ਸੌਰਭਾਜ ਦੀ ਫੋਟੋ ਉਹ ਸਾਡੇ ਦਫ਼ਤਰ ਦੀ ਫੋਟੋ ਆ ਸਾਡੇ ਉਹ ਦਫ਼ਤਰ ਆਏ ਸੀ ਤੇ ਉਹਨਾਂ ਨੂੰ ਇਨਵਾਈਟ ਕੀਤਾ ਸੀ ਸਾਡੇ ਕਿਸੇ ਨੇ ਅਦਗਟਨ ਵਾਸਤੇ ਤੁਸੀਂ ਮਹਿਫਲ ਲੱਗੀ ਤੇ ਮਹਿਫਲਾਂ ਚ ਬੈਠੇ ਉਹਨਾਂ ਨੇ ਵੀ ਸੁਣਾ ਤੁਹਾਨੂੰ ਹਾਂਜੀ ਲੜੀ ਜੀ ਲੱਗਦਾ ਨਹੀਂ ਅੱਜ ਕੱਲ੍ਹ ਦੇ ਸਿੰਗਰਾਂ ਨੂੰ ਵੇਖ ਕੇ ਕਿ ਉਹਨਾਂ ਕੋਲ ਇੰਨਾ ਪੈਸਾ ਸ਼ੋਹਰਤ ਨਾਂ ਗੱਡੀਆਂ ਜਹਾਜ਼ ਤੱਕ ਪ੍ਰਾਈਵੇਟ ਕਈਆਂ ਰੱਖੇ ਕਿ ਜੇ ਤੁਹਾਡੇ ਹਲਾਤੇ ਹੋਗੇ ਇਹਨਾਂ ਹੁੰਦੇ ਤੁਹਾਡੀ ਪੋਜੀਸ਼ਨ ਕੁਝ ਹੋਊਗੀ ਦੇਖੋ ਜੀ ਉਹਨਾਂ ਦੀ ਬੈਕਗ੍ਰਾਉਂਡ ਜਿਹੜੀ ਆ ਪਿੱਛੋਂ ਹੀ ਤਗੜੀ ਆ ਹਾਂਜੀ ਤੇ ਸਾਡੀ ਬੈਕਗ੍ਰਾਉਂਡ ਜਿਹੜੇ ਤੁਹਾਨੂੰ ਪਤਾ ਵੀ ਜ਼ਿਆਦਾ ਤੋਂ ਲੋਕ ਪਿੱਛੋਂ ਜਿਹੜੇ ਬੰਦੇ ਕੱਢੇ ਆਪਾਂ ਤੇ ਇਹੋ ਕਮਾਉਣਾ ਤੇ ਇਹੋ ਕਰਨਾ ਜੇ ਕੈਕੀ ਲੈਣ ਚ ਪਏ ਤੇ ਆਪਣੀ ਰੋਜ਼ਗਾਰ ਵਾਸਤੇ ਰੋਟੀ ਪਾਣੀ ਵਿੱਚ ਲਾਉਣਾ ਵਾ ਬਾਹਰ ਅੰਦਰ ਫੇਰਨਾ ਤੁਨਾ ਮਿਲਣਾ ਮੁੰਨਾ ਫੇੜਪਣਾ ਇਸ ਤਰ੍ਹਾਂ ਉਹੜੀਓੜੀ ਬਹੁਤ ਨੂੰ ਪਰਦੇ ਪਈ ਪਹਿਲਾਂ ਵੇਖਿਆ ਚਾਰ ਛੇ ਪੇਰੇ ਨੱਚਦੀ ਨੱਚਦੀ ਆਗੀ ਨੇੜੇ ਪਹਿਲਾਂ ਵੇਖਿਆ ਚਾਰ ਛੇ ਪੇਰੇ ਨੱਚਦੀ ਨੱਚਦੀ ਆਗੀ ਨੇੜੇ ਆਕੇ ਮੇਰੇ ਕੰਨ ਵਿੱਚ ਕਹਿੰਦੀ ਆਤੇ ਮੇਰੇ ਕੰਨ ਵਿੱਚ ਕਹਿੰਦੀ ਬਣ ਜਾ ਮੇਰਾ ਢੋਲੀ ਇਹ ਗੱਲ ਪੜਦੇ ਵਾਲੀ ਜੇ ਰਾਜ ਨਾ ਰਹਿੰਦੇ ਸਿੱਖਣੇ ਕੋਈ ਅੰਦਾਜ਼ ਨੇ ਪੈਂਦੇ ਉਹ ਤਾਂ ਗੁੱਜੇ ਰਾਜ ਨਾ ਰਹਿੰਦੇ ਸਿੱਖਣੇ ਕੋਈ ਅੰਦਾਜ਼ ਨਾ ਪੈਂਦੇ ਜਗ ਚੰਦਰੇ ਨੂੰ ਸਮਝ ਨਾ ਆਵੇ ਜਗ ਚੰਦਰੇ ਨੂੰ ਸਮਝ ਨਾ ਆਵੇ ਗੱਲ ਕਰੀ ਦੀ ਗੋਲੀ ਇਹ ਗੱਲ ਪੜਦੇ ਵਾਲੀ ਹੌਲੀ ਹੌਲੀ ਬੋਲੀ ਇਹ ਗੱਲ ਪੜਦੇ ਵਾਲੀ ਲੋੜੀ ਮੋਟੀ ਦੀ ਸੋਸ਼ਲ ਮੀਡੀਆ ਦਾ ਜਮਾਨਾ ਕੋਸ਼ਿਸ਼ ਨਹੀਂ ਕੀਤੀ ਆਪਣੀ ਕੋਈ ਵੀਡੀਓ ਬੁਣ ਕੇ ਆਈਏ ਤੇ ਸੋਸ਼ਲ ਮੀਡੀਆ ਤੇ ਦਰਸ਼ਕਾਂ ਨੂੰ ਖਾਈਏ ਕਿਉਂਕਿ ਕਈ ਸਟਾਰ ਜਿਹੜੇ ਸੋਸ਼ਲ ਮੀਡੀਆ ਤੋਂ ਬਣ ਗਏ YouTube ਤੋਂ Facebook ਤੋਂ ਬਣ ਗਏ ਪਰ ਕੋਸ਼ਿਸ਼ ਨਹੀਂ ਕੀਤੀ ਪੇ ਤਾਂ ਕਰੇਗਾ ਕਰੇ ਮੈਂ ਪਾਵਾਂ ਨਹੀਂ ਜੀ ਨਹੀਂ ਹੋਣ ਕੋਸ਼ਿਸ਼ ਕਿ ਤਨਾਸ਼ ਹੋ ਗਈ ਜਾਲ ਨਹੀਂ ਕਰਦੇ ਹਾਂ ਜੀ ਹਾਂਜੀ ਕੀ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ ਲਾਸਟ ਵਿੱਚ ਮਤਲਬ ਕੀ ਸਨੇਹਾ ਦੇਣਾ ਚਾਹੁੰਦੇ ਕਿ ਤਿੰਨ ਦਿਨ ਮਦਦ ਚਾਹੀਦੀ ਤੁਹਾਨੂੰ ਕਾਇ ਕਰ ਨੇ ਇਹ ਨਿੱਕੀ ਜਿਹੀ ਲਵਲੀ ਮੋਟੂ ਪਿੱਛੇ ਕੁ ਰਹਿ ਗਏ ਪਿੱਛੇ ਹਾਲਾਤ ਅੱਜ ਤੋਂ 10 ਸਾਲ ਪੂਰਾ ਸੈਟ ਸੀ ਆਪਣਾ ਕੰਮ ਖਾਲਸਾ ਡਿਊਟਚ ਕੰਪਨੀਆਂ ਸੀ ਤੇ ਸਰਦਾਰ ਗੁਰਮੀਤ ਸਿੰਘ ਇਸ ਦੇ ਡਾਇਰੈਕਟਰ ਉਹਨੂੰ ਡਿਊਟ ਹੋਈ ਮੇਰੇ 14 ਕਿਲੋ ਹੈ ਜੀ ਉਹ ਆਡੀਟ ਚ ਨੇ ਰਿਪੋਰਟ ਕਰਨੀ ਸੀ ਰਿਲੀਜ਼ ਕਰਨੀ ਸੀ ਉਹ ਫਿਰ ਉਹ ਦੌਰ ਚੱਲ ਪਿਆ ਇੱਕਦਮ ਚਿਪਦਾ ਉਹ ਫਿਰ ਉੱਥੇ ਦੀ ਉੱਥੇ ਰਹਿ ਗਈ ਉਹਨਾਂ ਨੇ ਕੀਤੀ ਮਾਸਟਰ ਬਣਿਆ ਪਿਆ ਜਿਹੜੀ ਟੈਕਨੋਲੋਜੀ ਅੱਜ ਨਵੀਆਂ ਨਵੀਆਂ ਆ ਰਹੀ ਹੈ ਪਰ ਜਿਹੜੇ ਪੁਰਾਣੇ ਗਾਇਕ ਆ ਰਿਹਾ ਸੁਰ ਵਾਲੇ ਗਾਇਕ ਆ ਰੋ ਕਿਤਨੇ ਕਿਤਨੇ ਗੈਪ ਹੁੰਦੇ ਜਾਂਦੇ ਹਾਂ ਜੀ ਬਹੁਤ ਜ਼ਿਆਦਾ ਜੀ ਜਿੰਨੇ ਵੀ ਸੁਰਾਲੇ ਪੈਸੇ ਤੋਂ ਮਾਰ ਖਾ ਰਹੇ ਨੇ ਦੌਰ ਪੈਸੇ ਦਾ ਵਾ ਐਕਸਟਰਾ ਜਿੱਦਾਂ ਤਨ ਦੱਸੇ ਪੀ 50 60000 ਰੁਪਏ 50 60 ਲੱਖ ਰੁਪਏ ਹੋਵੇ ਅੱਜ ਕੱਲ ਜਿੱਦਾਂ ਗੱਡੀਆਂ ਦਾ ਦੌਰ ਹੈ ਛੂਛੇ ਬਾਜੀਆ ਕਿ ਨਾਲ ਤੇਦਾ ਦੀ ਮਦਦ ਚਾਹੀਦੀ ਜੇ ਤੁਹਾਡੀ ਕੋ ਮਦਦ ਕਰਨਾ ਚਾਹੇ ਕੀ ਕਹਿਣਾ ਚਾਹੁੰਦੇ ਜੇ ਤੇ ਮੇਰੀ ਕੋਈ ਮਦਦ ਕਰਨਾ ਚਾਹਵੇ ਤੇ ਮੈਨੂੰ ਵਧੀਆ ਮੀਡੀਆ ਟਰੈਕਟਰ ਕੋਲ ਗਵਾਏ ਕੰਪੋਜੀਸ਼ਨ ਵਧੀਆ ਹੋਣਾ ਲਫ਼ਜ਼ ਵਧੀਆ ਹੋਣਾ ਮੈਟਰ ਵਧੀਆ ਹੋਵੇ ਜਿੱਦਾਂ ਮੱਲਾ ਜੀ ਸਾਡਾ ਬਹੁਤ ਮਿੱਤਰ ਆ ਮਨਜੀਤ ਪੰਡੋਰੀ ਗੀਤਕਾਰ ਨਿਮਲਵਾਰ ਕਾ ਜੀ ਫਨਕਾਰ ਵਧੀਆ ਵਧੀਆ ਚੰਗੇ ਵੀ ਮਤਲਬ ਡਾਇਰੈਕਟਰ ਆਪਣੇ ਸੱਜਣ ਨੇ ਪਰ ਪੈਸੇ ਤੋਂ ਮਾਰ ਕਰ ਰਹੇ ਕੋਈ ਰਿਕਾਰਡ ਨਹੀਂ ਕਰਦਾ ਜੀ ਲਿਖਦੇ ਵੀ ਤੁਸੀਂ ਹਾਂ ਜੀ ਕਿੰਨੇ ਗਾਣੇ ਲਿਖ ਚੁੱਕੇ ਹੋ ਹੁਣ ਤੱਕ ਗੀਤ ਜਿਹੜੇ ਵਧੀਆ ਮਤਲਬ ਜਿਹੜੇ ਵੀ ਲੈਂਚ ਲੱਗੇ ਨੇ ਵੀ 25 ਗੀਤ ਨੇ ਉਹਦਾ ਲਿਖਣ ਨੂੰ ਤੇ ਕਾਫੀ ਲਿਖੇ ਨੇ ਕਿਸੇ ਸਿੰਗਰ ਨੇ ਵੀ ਤੁਹਾਡੇ ਕੋਲ ਗੀਤ ਲਏ ਹਾਂ ਜੀ ਹਾਂ ਜਸਟਿਸ ਲਮੰਡਾਰ ਕੋਲ ਆਇਆ ਨਾ ਹਾਂ ਜੀ ਫੈਂਟੈਚ ਤੇ ਉਹ ਜਿਆਦਾ ਫੇਮਸ ਕਿਹੜਾ ਗਾਣਾ ਸੀ ਤੁਹਾਡਾ ਜਿਹੜਾ ਇਸ ਚੰਦ ਜਿਹੜਾ ਉਹਨਾਂ ਨੇ ਰਿਕਾਰਡ ਕੀਤਾ ਹੈ ਉਹ ਥੋਡੀ ਤੇ ਤਿਲ ਹੁਣ ਜਿੱਦੀ ਥੋਡੀ ਉੱਤੇ ਤੇਲ ਕਾਲੇ ਰੰਗ ਦਾ ਜਿੰਨੂੰ ਡੰਗ ਲੈਂਦੇ ਪਾਣੀ ਵੀ ਨਹੀਂ ਮੰਗਦਾ ਜਿੱਦੀ ਥੋਡੀ ਉੱਤੇ ਤੇਲ ਕਾਲੇ ਰੰਗ ਦਾ ਜਿੰਨੂੰ ਡੰਗ ਲੈਂਦੇ ਪਾਣੀ ਵੀ ਨਹੀਂ ਮੰਗਦਾ ਉਨੇ ਉਹਦੇ ਤੇ ਜਵਾਨੀ ਚੜ ਗਈ ਏ ਡੰਗ ਮਾਰਗੀ ਕਾਲਜ ਸ਼ਾਇਦ ਦੀ ਮੱਖੀ ਜੀ ਬਣ ਗਈ ਏ ਡੰਗ ਮਾਰਗੀ ਕਾਲਜ ਉੱਡਦੇ ਪੰਛੀਆਂ ਨੂੰ ਹੱਥਾਂ ਤੇ ਨਚਾਉਂਦੀ ਏ ਪਾਈਂਦੋ